ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਹੈੱਡ ਗ੍ਰੰਥੀ ਦੇ ਮਾਤਾ ਜਸਵੰਤ ਕੌਰ ਜੀ ਦੀ ਅੰਤਿਮ ਅਰਦਾਸ ਤੇ ਧਾਰਮਿਕ ਅਤੇ ਰਾਜਨੀਤਿਕ ਸ਼ਖ਼ਸੀਅਤਾਂ ਨੇ ਕੀਤੇ ਸ਼ਰਧਾ ਦੇ ਫੁੱਲ ਭੇਟ।
ਕਹਿੰਦੇ ਕਿ ਮਾਂ ਨੂੰ ਵੇਖਣਾ ਸੰਤਾਨ ਮਾਂ ਪਿਓ ਦੀ ਵਿਆਖਿਆ ਹੁੰਦੀ ਹੈ। ਪ੍ਰਧਾਨ ਸਾਹਿਬ ਬਲਵੀਰ ਸਿੰਘ ਕਾਲਕਾ ਜੀ ਨੇ, ਮੇਰੇ ਨਾਲ ਵੀ ਜਾਤੀ ਤੌਰ ਤੇ ਸਿੰਘ ਸਾਹਿਬ ਜੀ ਦਾ ਬੜਾ ਪਿਆਰ ਹੈ। ਦੇ ਸਕਦਾ ਹੈ। ਬਿਨਾਂ ਮੰਗਿਆ ਮੰਗਣ ਵਾਲੀ ਜ਼ੁਬਾਨ ਦੇ ਸਕਦਾ, ਜੋ ਮੰਗੀਏ ਮਿਲ ਜਾਂਦਾ। ਅੱਜ ਅਸੀਂ ਆਪਣੇ ਵਾਸਤੇ, ਮਾਤਾ ਜੀ ਵਾਸਤੇ ਅਰਦਾਸ ਕਰਾਂਗੇ, ਮੰਗਣ ਕਾਰਨ ਜਿਵੇਂ ਗੁਰੂ ਜੀ ਬਾਬਾ ਦੀਪ ਸਿੰਘ ਜੀ, ਤੁਸੀਂ ਉਹਨਾਂ ਨੂੰ ਵੀ ਆਪਣੇ ਚਰਨਾਂ ਅੰਦਰ ਸਦੀਵ ਕਾਲ ਮੁਕਾਮ ਪ੍ਰਦਾਨ ਕਰਨਾ। ਸਾਰੀਆਂ ਸੰਗਤਾਂ ਦਾ ਬਹੁਤ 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 ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਸਾਹਿਬ ਗਿਆਨੀ ਮਲਕੀਤ ਸਿੰਘ ਜੀ ਦੀ ਹਲਕਾ ਸੁਲਤਾਨਪੁਰ ਲੋਧੀ ਉੱਥੋਂ ਪਹੁੰਚੇ ਨੇ, ਉਹਨਾਂ ਨੂੰ ਜੀ ਆਇਆਂ। ਸਰਦਾਰ ਚਰਨਜੀਤ ਸਿੰਘ ਜੀ ਆਇਆਂ। ਸਰਦਾਰ ਸਾਧ ਸਿੰਘ ਜੀ ਚਾਟੀਵਿੰਡ ਤੋਂ, ਜਿਹੜੇ ਸਕੱਤਰ ਨੇ ਕਿਸਾਨ ਸੰਘਰਸ਼ ਕਮੇਟੀ ਦੇ, ਉਹਨਾਂ ਨੂੰ ਜੀ ਆਇਆਂ। ਸਰਦਾਰ ਗੁਰਵਿੰਦਰ ਸਿੰਘ ਜੀ ਚੇਅਰਮੈਨ ਢਬਈਆਂ ਤੋਂ ਅਸੀਂ ਜੀ ਆਇਆਂ ਕਹਿੰਦੇ ਹਾਂ। ਸੰਗਤ ਜੀ, ਇਸੇ ਤਰੀਕੇ ਨਾਲ ਭੁਪਿੰਦਰ ਸਿੰਘ ਜੀ ਹਜ਼ੂਰ।
ਸਤਿਗੁਰ ਕਾ ਪਾਇਆ ਸਹਿ ਸਿੱਧੀ, ਮਨ ਵਜੀਆਂ ਵਾਧਾਈਆਂ। ਸਬਦੋ ਤਾ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਹਰ ਨਾਲੇ ਹਰ ਨਾ ਅੰਗੀਕਾਰ ਕਰੇ ਤੇਰਾ, ਕਾਰਜ ਸਭ ਸਵਾਰਣਾ। ਰਤ ਸੁਆਮੀ ਸੋ ਕਿਉ ਮਨੋ ਵਿਸਾਰੇ, ਕਹੇ ਨਾਨਕ ਮਨ ਮੇਰੇ।
ਮੁਕਤਿਆਂ ਹਟੀਆਂ ਜਪੀਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਇਹਨਾਂ ਦੀ ਕਮਾਈ ਦਾ ਜੀ। ਜਸਵੰਤ ਕੌਰ ਜੀ ਆਪ ਜੀ ਵੱਲੋਂ ਬਖਸ਼ਿਸ਼ ਕੀਤੀ ਹੋਈ ਸਵਾਸਾਂ ਦੀ ਪੂੰਜੀ ਨੂੰ ਭੋਗਦੇ ਹੋਏ ਅੱਜ ਤੋਂ ਕੁਝ ਦਿਨ ਪਹਿਲਾਂ ਇਸ ਸੰਸਾਰ ਤੋਂ ਚਲਾਣਾ ਕਰ ਗਏ ਸਨ। ਤਿੰਨਾਂ ਦੇ ਨਿਮਿਤ ਸੇਵਕ ਪਰਿਵਾਰ ਅਤੇ ਮਾਤਾ ਜੀ ਦੇ ਫਰਜ਼ੰਦ ਗਿਆਨੀ ਸਰਜੀਤ ਸਿੰਘ ਜੀ, ਮੁੱਖ ਸੇਵਾਦਾਰ ਗੁਰਦੁਆਰਾ ਸ਼ਹੀਦਗੰਜ ਸਾਹਿਬ, ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪ ਜੀਆਂ ਦੇ ਚਰਨਾਂ ਦਾ ਓਟ ਆਸਰਾ ਲੈਂਦੇ ਹੋਏ ਵਿਛੜੀ ਰੂਹ ਭੋਗ ਪਏ। ਉਪਰੰਤ ਆਪ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਬਾਣੀ ਦੇ ਕੀਰਤਨ ਹੋਏ। ਆਪ ਸਮੂਹ ਸੰਗਤ ਪਰਿਵਾਰ ਦੇ ਹਿਰਦਿਆਂ ਤੇ ਵਸਾਉਣਾ, ਸੰਗਤ।
ਪਰਿਵਾਰ ਨੂੰ ਭਾਣਾ ਮੰਨਣ ਦੀ ਬਲ ਬੁੱਧੀ ਸਮਰੱਥਾ ਦੌਰਾਨ ਜਾਣੇ ਅਣਜਾਣੇ ਹੋਈਆਂ ਭੁੱਲਾਂ ਨੂੰ ਨਾ ਚਿਤਾਰਦੇ ਹੋਏ ਆਪ ਜੀਆਂ ਦਾ ਬਿਰਦ ਹੈ ਸੋ ਤੇ ਅਪਰਾਧ ਕਰਤ ਹੈ ਜੇਤੇ।